ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਅੱਜ ਆਪਾਂ ਵੀ ਬਣਾਇਆ ਜੀ ਵਲੌਗ। ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਗਜਰੇਲਾ ਬਣਾਇਆ। ਬਸ ਉੱਠ ਕੇ ਚਾਹ ਪੀਤੀ ਤੇ ਸਿੱਧੇ ਆਪਾਂ ਹੋ ਗਏ ਗਜਰੇਲੇ ਦੇ ਦੁਆਲੇ। ਤੇ ਗਜਰੇਲਾ ਤੁਸੀਂ ਦੇਖ ਰਹੇ ਹੋ ਬਣ ਰਿਹਾ ਲੋਹੇ ਦੀ ਕੜਾਹੀ ਦੇ ਵਿੱਚ ਅੱਗ ਤੇ, ਬਿਲਕੁਲ ਦੇਸੀ ਤਰੀਕੇ ਨਾਲ, ਪੌਸ਼ਟਿਕ ਵੇ ਦੇ ਨਾਲ। ਤੇ ਫਿਰ ਆਪਾਂ ਫਟਾਫਟ ਗਜਰੇਲਾ ਬਣਾ ਕੇ ਤੇ ਤਿਆਰ ਹੋ ਕੇ ਤੇ ਭੱਜ ਗਏ ਸੀ ਬਾਬਾ ਜੀ ਦੇ, ਜਾਣਾ ਸੀ ਮੱਥਾ ਟੇਕਣ ਬਾਬਾ ਕਾਲਾ ਮਹਿਰ ਜੀ ਦੇ। ਇਹ ਮੈਨੂੰ ਚੇਤਾ ਹੀ ਭੁੱਲ ਗਿਆ ਵੀ ਤਿਆਰ ਹੋਣ ਦੀ ਤੇ ਰਸਤੇ ਦੀ ਵੀਡੀਓ ਬਣਾਉਣੀ ਹੈ, ਕਿਉਂਕਿ ਵਲੌਗ ਆਪਾਂ ਬਣਾਇਆ ਨਹੀਂ ਕਦੀ, ਇਸ ਕਰਕੇ ਇੰਨੀ ਸਮਝ ਨਹੀਂ ਹੈਗੀ। ਫਿਰ ਉੱਥੇ ਜਾ ਕੇ ਜਿਹੜੇ ਸੰਧੂ ਜਾਂਦੇ ਹੋਣਗੇ ਉਹਨਾਂ ਨੂੰ ਪਤਾ ਹੋਏਗਾ, ਉੱਥੇ ਜਾ ਕੇ ਮਿੱਟੀ ਕੱਢੀ ਤੇ ਫਿਰ ਮੱਥਾ ਟੇਕਿਆ। ਉਸ ਸਾਈਡ ਤੋਂ, ਇਹ ਉਹ ਸਾਈਡ ਆ ਜਿੱਧਰ ਮਿੱਟੀ ਕੱਢੀ ਦੀ, ਛੱਪੜੀ ਵਾਲੀ ਸਾਈਡ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਸੀ, ਗੱਡੀਆਂ ਬਹੁਤ ਖੜ੍ਹੀਆਂ ਹੋਈਆਂ ਸੀ। ਪਰਮਾਤਮਾ ਦੀ ਮਿਹਰ ਨਾਲ ਸਾਰੇ ਸੰਧੂ ਗੱਡੀਆਂ ਦੇ ਮਾਲਕ ਨੇ। ਤੇ ਫਿਰ ਆਪਾਂ ਚੱਲ ਪਏ ਜੀ ਵਾਪਸ ਇੱਧਰ ਮੇਨ ਦਰਬਾਰ ਵੱਲ। ਤੁਸੀਂ ਦਰਸ਼ਨ ਕਰ ਰਹੇ ਹੋ ਐਂਟਰੀ ਗੇਟ ਤੇ। ਬਾਹਰ ਜਿਹੜੀਆਂ ਦੁਕਾਨਾਂ, ਉਹਨਾਂ ਦੀ ਵੀ ਰੌਣਕ ਕਾਫੀ ਲੱਗੀ ਹੁੰਦੀ ਹੈ। ਫਿਰ ਆਪਾਂ ਚਲੇ ਗਏ ਜੀ ਅੰਦਰ ਮੱਥਾ ਟੇਕਣ ਵਾਸਤੇ। ਤੇ ਜਦੋਂ ਵੀ ਆਓ, ਇੱਥੇ ਕੁਛ ਨਾ ਕੁਛ ਨਵਾਂ ਬਣ ਰਿਹਾ ਹੁੰਦਾ। ਹੁਣ ਇਹ ਪਤਾ ਨਹੀਂ ਕੁਛ ਬਣਾ ਰਹੇ ਨੇ, ਹੁਣ ਐ ਨਹੀਂ ਪਤਾ ਵੀ ਹੈ ਕੀ ਆ। ਇਹ ਬਿਲਡਿੰਗ ਬਣੀ ਜਾਂਦੀ ਹੈ। ਤੇ ਆਪਾਂ ਪਹੁੰਚ ਗਏ ਜੀ ਅੰਦਰ। ਇਹ ਤੁਸੀਂ ਦੇਖ ਸਕਦੇ ਹੋ, ਇਹ ਬਣ ਰਿਹਾ ਕੁਛ, ਪਤਾ ਨਹੀਂ ਕੀ ਬਣ ਰਿਹਾ। ਜਦੋਂ ਅਗਲੀ ਵਾਰ ਗਏ ਤਾਂ ਫਿਰ ਜ਼ਰੂਰ ਕਵਰ ਕਰਾਂਗੇ। ਤੇ ਸੰਗਤਾਂ ਅੰਦਰ ਵੀ ਓਨੀਆਂ ਹੀ ਨੇ ਜਿੰਨੀਆਂ ਉੱਧਰ ਬਾਹਰ ਸਨ। ਮੈਂ ਕੋਸ਼ਿਸ਼ ਕੀਤੀ ਸੀ ਆਪਣੇ ਵੱਲ ਕੈਮਰਾ ਘੁਮਾਉਣ ਦੀ, ਪਰ ਘੁੰਮਿਆ ਹੀ ਨਹੀਂ, ਪਤਾ ਹੀ ਨਹੀਂ ਲੱਗਿਆ ਵੀ ਨਹੀਂ ਘੁੰਮਿਆ। ਅੱਛਾ, ਇੱਥੇ ਘੁੰਮ ਗਿਆ ਥੋੜ੍ਹਾ ਜਿਹਾ। ਤੇ ਫਿਰ ਆਪਾਂ ਅੰਦਰ ਪਹੁੰਚੇ ਤੇ ਅੰਦਰ ਕੀ ਵੇਖਿਆ ਜੀ, ਕਿਸੇ ਨੇ ਸਕਾਰਪੀਓ ਗੱਡੀ ਬਾਬਾ ਜੀ ਦੇ ਚੜ੍ਹਾਈ ਆ। ਉਹਨਾਂ ਨੇ ਲਿਖ ਕੇ ਵੀ ਉੱਪਰ ਲਾਇਆ ਹੋਇਆ ਸੀ ਵੀ ਇਹਨਾਂ ਨੂੰ, ਪਰਿਵਾਰ ਨੂੰ 19 ਸਾਲ ਹੋ ਗਏ ਸੀ ਵਿਆਹ ਤੋਂ ਬਾਅਦ, ਤੇ ਜਦੋਂ ਸੁੱਖਣਾ ਸੁੱਖੀ, 1 ਸਾਲ ਬਾਅਦ ਉਹਨਾਂ ਦੇ ਬੇਟਾ ਹੋਇਆ। ਕੈਨੇਡਾ 'ਚ ਰਹਿੰਦਾ, ਲੁਧਿਆਣਾ ਦਾ ਪਰਿਵਾਰ ਹੈ। ਸੰਧੂਆਂ ਦੇ ਘਰ ਭਾਗ ਲੱਗੇ ਤੇ ਉਹਨਾਂ ਨੇ ਗੱਡੀ ਵੀ ਚੜ੍ਹਾਈ ਤੇ ਉੱਥੇ ਬਾਬਾ ਜੀ ਦੱਸ ਰਹੇ ਸਨ, 80,000 ਦਾ ਤੇਲ ਵੀ ਨਾਲ ਦਿੱਤਾ। ਸੇਵਾ ਕਰਕੇ ਉਹ ਗਦਗਦ ਹੋ ਗਏ। ਤੇ ਫਿਰ ਮੇਰੀ ਨਿਗਾਹ ਪੈ ਗਈ, ਇੱਧਰ ਇੱਕ ਨਵੀਂ ਵਿਆਹੀ ਜੋੜੀ ਜਾ ਰਹੀ ਸੀ। ਉਹ ਤੁਸੀਂ ਦੇਖ ਰਹੇ ਹੋ ਪੀਲੇ ਸੂਟ ਵਾਲੀ ਕੁੜੀ, ਤੇ ਉਹ ਫਟਾਫਟ ਉਹਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ। ਸੰਗਤ ਬਹੁਤ ਸੀ, ਲਾਈਨ ਲੱਗੀ ਹੋਈ ਸੀ ਬਾਬਾ ਜੀ ਦੇ ਦਰਬਾਰ ਤੇ ਮੱਥਾ ਟੇਕਣ ਲਈ। ਤੇ ਆਪਾਂ ਪਹਿਲਾਂ ਜਿੰਨੀਆਂ ਜੋੜੀਆਂ ਆਈਆਂ ਹੋਈਆਂ ਸੀ ਨਵੀਆਂ ਨਵੀਆਂ, ਉਹਨਾਂ ਨੂੰ ਕਵਰ ਕੀਤਾ ਤੇ ਫਿਰ ਆਪਾਂ ਮੱਥਾ ਟੇਕਣ ਲਈ ਅੱਗੇ ਗਏ।
ਅੱਜ ਕਾਫੀ ਜੋੜੀਆਂ ਆਈਆਂ ਹੋਈਆਂ ਸੀ, ਕਿਉਂਕਿ ਜਿਨ੍ਹਾਂ ਦੇ ਵਿਆਹ ਹੁਣ ਤੱਕ ਹੋ ਗਏ ਹੋਣੇ, ਉਹ ਏਕਮੀ ਤੇ ਦਰਸ਼ਨ ਕਰਨ ਆਉਂਦੇ ਆ। ਬਹੁਤ ਸਾਰੇ ਪਰਿਵਾਰ ਇਦਾਂ ਦੇ ਵੀ ਆ ਜਿਹੜੇ ਪਹਿਲਾਂ ਹੀ ਆ ਜਾਂਦੇ ਆ। ਫਿਰ ਆਪਾਂ ਮੱਥਾ ਟੇਕ ਕੇ ਚਲੇ ਗਏ ਜੀ ਲੰਗਰ ਹਾਲ ਵੱਲ। ਲੰਗਰ ਛਕਿਆ, ਬਹੁਤ ਹੀ ਸਵਾਦ ਦਾਲ, ਫੁਲਕਾ, ਖੀਰ ਬਣੀ ਹੋਈ ਸੀਗੀ। ਤੇ ਲੰਗਰ ਛਕਣ ਤੋਂ ਬਾਅਦ ਆਪਾਂ ਚਲੇ ਗਏ ਪਾਰਕ ਦੇ ਵਿੱਚ। ਇੱਥੇ ਪਾਰਕਾਂ ਵੀ ਬਣੀਆਂ ਹੋਈਆਂ ਨੇ, ਬਹੁਤ ਖੁੱਲ੍ਹਾ ਏਰੀਆ ਜਿੱਥੇ ਬਾਬਾ ਜੀ ਨੇ ਰੌਣਕਾਂ ਲਾਈਆਂ ਹੋਈਆਂ। ਇਹ ਬੈਕ ਸਾਈਡ ਹੈ ਦਰਬਾਰ ਦੀ, ਨਾਲ ਜਿਹੜੇ ਕਮਰੇ ਵੀ ਬਣੇ ਹੋਏ। ਫਿਰ ਆਪਾਂ ਪੂਰੀ ਪਾਰਕ ਦਾ ਦੌਰਾ ਕੀਤਾ, ਘੁੰਮ ਕੇ ਦੇਖੀ ਤੇ ਬੜਾ ਸ਼ਾਂਤ ਤੇ ਇਕਾਂਤ ਮਾਹੌਲ ਸੀ। ਇਹ ਝੌਂਪੜੀ ਜਿਹੜੀ ਉੱਥੇ ਇੱਕ ਬਣੀ ਹੋਈ ਹੈ ਬੈਠਣ ਵਾਸਤੇ। ਤੇ ਇਹ ਏਰੀਆ ਤੁਸੀਂ ਵੇਖ ਹੀ ਰਹੇ ਹੋ ਵੀ ਕਿੰਨਾ ਰਮਣੀਕ ਹੈ, ਕਿੰਨਾ ਸ਼ਾਂਤ ਹੈ। ਇਹ ਛੱਪੜ ਇਹਨਾਂ ਨੇ ਪੱਕਾ ਬਣਾ ਕੇ ਰੱਖਿਆ ਹੈ, ਪਤਾ ਨਹੀਂ ਹੁਣ ਕਿਉਂ ਥੋੜ੍ਹਾ ਜਿਹਾ ਵਿੱਚ ਪਾਣੀ ਛੱਡਿਆ ਹੋਇਆ। ਇਹ ਬੈਕ ਸਾਈਡ ਤੋਂ ਜਿੱਧਰ ਆਪਾਂ ਸ਼ੁਰੂ ਕੀਤਾ ਸੀ, ਉਹ ਚੀਜ਼ ਨਜ਼ਰ ਆ ਰਹੀ ਹੈ, ਉਧਰੋਂ ਛਪੜੀ ਵਾਲਾ ਏਰੀਆ। ਤੇ ਆਹ ਗੇਟ ਮੈਨੂੰ ਪਾਰਕ ਦਾ ਬਹੁਤ ਹੀ ਸੋਹਣਾ ਲੱਗਿਆ, ਤੁਸੀਂ ਦੇਖ ਰਹੇ ਹੋ। ਆਪਾਂ ਫਿਰ ਇਹ ਕਵਰ ਕਰਕੇ ਤੇ ਫਿਰ ਘੁੰਮ ਕੇ ਸਾਰਾ ਤੇ ਫਿਰ ਆਪਾਂ ਚਲੇ ਗਏ ਬਾਹਰ ਵੀ ਦੁਕਾਨਾਂ ਤੋਂ ਕੁਛ ਲੈ ਲਈਏ। ਫਿਰ ਪਸੰਦ ਤਾਂ ਕੁਛ ਵੀ ਨਹੀਂ ਆਇਆ। ਫਿਰ ਆਪਾਂ ਪਸ਼ੂਆਂ ਨੂੰ ਦਾਣਾ ਪਾਉਣ ਲਈ ਆਹ ਲੈ ਲਈਆਂ ਬਠਲੀਆਂ ਜਿਹੀਆਂ, ਕਿਰਮਚੀ, ਕੁਛ ਵੀ ਭਾਂਡਾ ਇਹਨੂੰ ਤੁਸੀਂ ਬੋਲ ਸਕਦੇ। ਤੇ ਫਿਰ ਆਪਾਂ ਆ ਗਏ ਜੀ ਵਾਪਸ। Bye bye.